ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਹਰਿਆਣੇ ਤੇ ਪੰਜਾਬ ਦੇ ਵਿੱਚ ਪਾਣੀਆਂ ਦੀ ਲੜਾਈ ਪਾਉਣ ਦੇ ਲਈ ਜੋ ਹੁਣ ਨਵੀਆਂ ਚਾਲਾਂ ਚੱਲੀਆਂ ਗਈਆਂ ਬੀਬੀਐਮਬੀ ਦੇ ਐਮਬੀ ਦੇ ਰਾਹੀਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ, ਉਹਦੇ ਵਿੱਚ ਕੱਲ੍ਹ ਜਿਹੜੀ ਉਹਨਾਂ ਨੇ ਮੀਟਿੰਗ ਸੱਦੀ ਸੀ ਅੱਡ ਅੱਡ ਸੂਬਿਆਂ ਦੀ, ਉਸ ਦੇ ਵਿੱਚ ਜਿਹੜਾ ਸੈਕਟਰੀ ਬੈਠਾ ਸੀਗਾ, ਹੋਮ ਸੈਕਟਰੀ, ਉਸ ਨੇ ਪੰਜਾਬ ਨੂੰ ਰਾਏ ਦਿੱਤੀ ਵੀ ਤੁਸੀਂ ਘੱਟੋ ਘੱਟ ਪੰਤਾਲੀ ਸੌ ਕਿਊਸਿਕ ਪਾਣੀ ਹਰਿਆਣੇ ਨੂੰ ਅੱਠ ਦਿਨਾਂ ਲਈ ਵਾਧੂ ਦਿਓ। ਜਾਣੀ ਜੋ ਅੱਗੇ ਜਾ ਰਿਹਾ ਉਹ ਤਾਂ ਜਾ ਹੀ ਰਿਹਾ, ਉਸ ਨੂੰ ਵਾਧੂ ਪਾਣੀ ਪੰਤਾਲੀ ਸੌ ਕਿਊਸਿਕ ਦਿਓ ਤੇ ਆਪ ਭੁੱਖੇ ਮਰੋ, ਤਿਹਾਏ ਮਰੋ, ਤੁਹਾਡਾ ਪੰਜਾਬ ਜਿੱਧਰ ਜਾਂਦਾ ਜਾਵੇ, ਸਾਨੂੰ ਕੋਈ ਸਰੋਕਾਰ ਨਹੀਂ। ਅਜਿਹੀ ਬਾਂਦਰ ਵੰਡ ਕਰਨ ਦੇ ਉੱਤੇ ਬੀਜੇਪੀ ਲੱਗੀ ਹੋਈ ਹੈ। ਦੂਜੇ ਪਾਸੇ ਕੱਲ੍ਹ ਜਿਹੜੀ ਸਰਬ ਪਾਰਟੀ ਮੀਟਿੰਗ ਸੀਗੀ ਸੱਦੀ ਹੋਈ, ਉਹਦੇ ਵਿੱਚ ਸਾਰਿਆਂ ਨੇ ਕਿਹਾ ਵੀ ਅਸੀਂ ਉੱਪਰ ਕੇਂਦਰ ਨੂੰ ਮਿਲਾਂਗੇ ਤੇ ਕਹਾਂਗੇ, ਤੇ ਲੱਗਦਾ ਇਹ ਹੈ ਵੀ ਕਹਿਣਾ ਵੀ ਚਾਹੀਦਾ, ਆਪਣਾ ਦਲੀਲਾਂ ਵੀ ਦੇਣੀਆਂ ਚਾਹੀਦੀਆਂ ਨੇ, ਪਰ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਇਕੱਠੇ ਹੋ ਕੇ ਕੇਂਦਰ ਦੀ ਇਸ ਬਾਂਦਰ ਵੰਡ ਵਿਰੁੱਧ ਲੜਨਾ ਵੀ ਚਾਹੀਦਾ ਹੈ। ਸੋ ਅਸੀਂ ਪਾਣੀਆਂ ਦੀ ਵੰਡ ਦੇ ਉੱਤੇ ਪੰਜਾਬ ਦੇ ਹਿੱਤਾਂ ਨਾਲ ਹੁੰਦਾ ਕੋਈ ਵੀ ਧਰੋਹ, ਉਹਦਾ ਵਿਰੋਧ ਕਰਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਉਹਦੇ ਵਿਰੁੱਧ ਲੜਨ ਲਈ ਵੀ ਅੱਗੇ ਆਵਾਂਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਕਾਗਜ਼ਾਂ ਦੇ ਵਿੱਚ ਛੇੜਿਆ ਹੋਇਆ, ਬਹੁਤ ਦਿਨ ਹੋ ਗਏ। ਕਈ ਸਾਰੇ ਘਰ ਘੁਰ ਢਾਹ ਕੇ ਵੀ ਦਿਖਾਇਆ ਗਿਆ ਵੀ ਅਸੀਂ ਤਾਂ ਘਰ ਢਾਹ ਦਿੰਦੇ ਹੁੰਦੇ ਹਾਂ ਨਸ਼ਾ ਤਸਕਰਾਂ ਦੇ ਹੋਰ, ਹਾਲਾਂਕਿ ਗੈਰ ਕਾਨੂੰਨੀ ਨੇ ਘਰ ਢਾਉਣੇ, ਚਾਹੇ ਉਹ ਕਿੱਡਾ ਵੀ ਨਸ਼ਾ ਤਸਕਰ ਹੋਵੇ, ਜੇ ਘਰ ਗਲਤ ਬਣਿਆ ਹੋਇਆ ਉਹਨੂੰ ਸਬੂਤ ਦੇ ਕੇ ਕੋਰਟਾਂ ਦੇ ਰਾਹੀਂ ਕਰਕੇ ਕੋਰਟ ਕਹੇ ਵੀ ਢਾਹ ਦਿਓ, ਫਿਰ ਢਾਉਣ ਦੀ ਲੋੜ ਹੈ। ਇੱਦਾਂ ਹੀ ਜਾ ਕੇ ਕਿਸੇ ਦਾ ਘਰ ਢਾਉਣਾ ਗਲਤ ਹੈ। ਤੇ ਉਸ ਦੇ ਵਿਰੁੱਧ ਕੱਲ੍ਹ ਇਹਨਾਂ ਨੇ ਅੱਡ ਅੱਡ ਜ਼ਿਲ੍ਹਿਆਂ ਦੇ ਜਿਹੜੇ ਕੋਆਰਡੀਨੇਟਰ ਲਾਏ ਹੈ। ਅੱਜ ਦੀ ਇੰਡੀਅਨ ਐਕਸਪ੍ਰੈਸ ਨੇ ਖਬਰ ਲਾਈ ਹੈ ਵੀ ਜਿਹੜਾ ਮੋਹਾਲੀ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਹੈ ਮਿਸਟਰ ਗੁਰਪ੍ਰੀਤ ਸਿੰਘ, ਜਿਹਦਾ ਪਿੰਡ ਬਰਿਆਲੀ ਹੈ, ਮੋਹਾਲੀ ਜ਼ਿਲ੍ਹੇ 'ਚ ਪੈਂਦਾ, ਤੇ ਉਹ ਉਸ ਨੂੰ ਉਹਨਾਂ ਨੇ ਕੋਆਰਡੀਨੇਟਰ ਲਾਇਆ ਹੈ। ਤੇ ਉਹਦੀ ਜਿਹੜੀ ਪੱਤਰੀ ਫਰੋਲੀ ਹੈ, ਦੱਸਿਆ ਕਿ ਵੀ ਸਰਕਾਰੀ ਰਿਕਾਰਡਾਂ ਦੇ ਵਿੱਚ ਚਾਰ ਨਵੰਬਰ ਦੋ ਹਜ਼ਾਰ ਛੇ ਨੂੰ ਇਸ ਵਿਅਕਤੀ ਦੇ ਵਿਰੁੱਧ ਐਫ ਆਈ ਆਰ ਦਰਜ ਹੋਈ ਸੀ, ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ ਪੰਦਰਾਂ N D P S act ਦਾ, ਜਿਹੜਾ ਪੰਦਰਾਂ ਸੈਕਸ਼ਨ ਹੈ ਉਹਦੇ ਤਹਿਤ ਇਹਦੇ ਤੇ ਪਰਚਾ ਦਰਜ ਹੋਇਆ ਸੀ ਕੁਰਾਲੀ ਪੁਲਿਸ ਸਟੇਸ਼ਨ ਦੇ ਵਿੱਚ। ਤੇ ਸਪੈਸ਼ਲ ਜੱਜ ਰੋਪੜ ਨੇ ਉੱਨੀ ਅਕਤੂਬਰ ਦੋ ਹਜ਼ਾਰ ਨੌ ਨੂੰ ਇਹਨੂੰ ਦੋ ਸਾਲ ਦੀ ਕੈਦ ਤੇ ਪੰਜ ਸੌ ਰੁਪਇਆ ਜੁਰਮਾਨਾ ਕੀਤਾ ਸੀਗਾ।
ਤੇ ਜਦੋਂ ਇੰਡੀਅਨ ਐਕਸਪ੍ਰੈਸ ਵਾਲਿਆਂ ਨੇ ਜ਼ਿਲ੍ਹਾ ਪ੍ਰਧਾਨ ਨੂੰ ਇਹਦੇ ਬਾਰੇ ਪੁੱਛਿਆ, ਉਹ ਕਹਿੰਦੇ ਵੀ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਇਹਨੂੰ ਕਿਹਨੇ ਰਿਕਮੈਂਡ ਕਰਤਾ, ਕਿਹਨੇ ਇਹਦੀ ਸਿਫਾਰਿਸ਼ ਕੀਤੀ ਹੈ, ਮੈਂ ਤਾਂ ਆਪ ਨਹੀਂ, ਮੈਂ ਇਸ ਗੱਲ ਤੇ ਹੈਰਾਨ ਆ। ਸੋ ਜਾਣੀ ਦੁੱਧ ਦੀ ਰਾਖੀ ਬਿੱਲਾ ਬਹਾਉਣ ਲੱਗੇ ਹੋਏ ਹੈ। ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਜਿਹੜੇ ਕਮਾਂਡਰ ਨੇ ਉਹ ਵਿਅਕਤੀ ਹੈ ਜਿਨ੍ਹਾਂ ਨੂੰ ਨਸ਼ਿਆਂ ਦੇ ਵਿੱਚ ਸਜ਼ਾ ਹੋਈ ਹੋਈ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਦੀ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਕਿੰਨੀ ਕੁ ਸੰਜੀਦਾ ਹੈਗੀ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰਨੀ ਹੈ ਵੀ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਉੱਤਰਾਖੰਡ ਦੇ ਵਿੱਚ ਇੱਕ ਬਾਰਾਂ ਸਾਲ ਦੀ ਬੱਚੀ ਦੇ ਰੇਪ ਦਾ ਮਸਲਾ ਆਇਆ। ਉਹ ਹੁਣ ਰੇਪ ਹੋਇਆ ਕਿ ਨਾ ਹੋਇਆ, ਕਹਾਣੀ ਬਣਾਈ ਗਈ ਹੈ ਵੀ ਉਹਦੀ ਮਾਂ ਬਾਹਰ ਰਹਿੰਦੀ ਸੀ, ਉਹ ਜਦੋਂ ਬਾਹਰ ਆਈ ਕਈ ਦਿਨਾਂ ਬਾਅਦ ਤਾਂ ਫਿਰ ਕੁੜੀ ਨੇ ਉਹਨੂੰ ਦੱਸਿਆ ਤੇ ਉਹ ਥਾਣੇ ਗਈ ਤੇ ਪਰਚਾ ਦਰਜ ਹੋ ਗਿਆ। ਇੱਕ ਜਿਹੜਾ ਪੈਂਹਠ ਸਾਲ ਦਾ ਉਸਮਾਨ ਨਾਂ ਦਾ, ਉਸਮਾਨ ਅਲੀ ਨਾਂ ਦਾ ਵਿਅਕਤੀ, ਉਹਦੇ ਤੇ ਪਰਚਾ ਦਰਜ ਹੋ ਗਿਆ। ਉਹ ਤਾਂ ਹੁਣ ਸਿੱਧਾ ਇਹ ਹੈ ਵੀ ਜੇ ਉਹਦਾ ਕੋਈ ਉਹਦੇ ਡੀ ਐਨ ਏ ਦੇ ਟੈਸਟ, ਜੇ ਉਹ ਟੈਸਟ ਕਰਕੇ ਪਤਾ ਲੱਗ ਸਕਦਾ ਹੈ, ਜੇ ਉਹ ਦੋਸ਼ੀ ਹੈ ਤਾਂ ਉਹਨੂੰ ਜਿਹੜੀ ਮਰਜ਼ੀ ਸਜ਼ਾ ਮਿਲੇ, ਸਾਨੂੰ ਖੁਸ਼ੀ ਹੋਊਗੀ ਕਿ ਜਿਹੜੇ ਅਜਿਹੇ ਛੋਟੀਆਂ ਬੱਚੀਆਂ ਨਾਲ ਬਲਾਤਕਾਰ ਕਰਦੇ ਕਾਰ ਕਰਦੇ ਲੋਕ ਹੈ ਉਹਨਾਂ ਨੂੰ ਸਜ਼ਾਵਾਂ ਹੋਣ ਤੇ ਉਹਦੇ ਉਹ ਜੋ ਸਜ਼ਾ ਦਾ ਭਾਗੀਦਾਰ ਹੈ ਉਹ ਉਹਨੂੰ ਕਾਨੂੰਨ ਮੁਤਾਬਕ ਮਿਲਣੀ ਚਾਹੀਦੀ ਹੈ। ਹੋਇਆ ਇਹ ਵੀ ਉੱਥੇ ਜਿਹੜੀਆਂ ਅਖੌਤੀ ਹਿੰਦੂ ਜਥੇਬੰਦੀਆਂ ਨੇ ਉਹਨਾਂ ਨੇ ਉਸ ਬਾਜ਼ਾਰ ਦੀ ਭੰਨ ਤੋੜ ਕੀਤੀ, ਬਾਕੀ ਮੁਸਲਮਾਨਾਂ ਨੂੰ ਡਰਾਇਆ ਧਮਕਾਇਆ, ਉਹਨਾਂ ਦੀਆਂ ਚੀਜ਼ਾਂ ਤੋੜੀਆਂ ਭੰਨੀਆਂ ਤੇ ਹੋਰ ਕਰਿਆ। ਤੇ ਉਸ ਦਾ ਘਰ ਤੋੜਨ ਦੇ ਵਾਸਤੇ ਉਹਦੇ ਘਰ ਵਾਲੀ ਵੀ ਵਿਚਾਰੀ ਉੱਥੋਂ ਭੱਜ ਗਈ ਘਰ ਤੋਂ ਡਰਦੀ ਮਾਰੀ, ਤੇ ਉਹ ਉਹਨਾਂ ਦਾ ਆ ਗਿਆ ਵੀ ਇਹਨਾਂ ਦਾ ਘਰ ਢਾਉਣਾ ਹੈਗਾ। ਉਹ ਹਾਈ ਕੋਰਟ ਚਲੀ ਗਈ, ਉੱਤਰਾਖੰਡ ਹਾਈ ਕੋਰਟ ਦੇ ਵਿੱਚ। ਜਿਹੜੀ ਉਹ ਜਦੋਂ ਉਹ ਉੱਤਰਾਖੰਡ ਹਾਈ ਕੋਰਟ ਦੇ ਵਿੱਚ ਪਹੁੰਚੀ, ਉੱਤਰਾਖੰਡ ਹਾਈ ਕੋਰਟ ਨੇ ਉੱਥੋਂ ਦੀ ਮਿਊਨਿਸਪਲ ਕਾਰਪੋਰੇਸ਼ਨ ਦੀ ਤੇ ਪੁਲਿਸ ਦੀ ਰੇਲ ਬਣਾਤੀ। ਮਿਊਨਿਸਪਲ ਕਾਰਪੋਰੇਸ਼ਨ ਨੂੰ ਤਾਂ ਇਹ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਿਵੇਂ ਕਿਸੇ ਦੇ ਘਰ ਢਾਹ ਸਕਦੇ ਹੋ? ਤੁਸੀਂ ਜਿਹੜਾ ਨਵੰਬਰ ਦੇ ਵਿੱਚ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੋਈ ਹੈ ਵੀ ਘਰ ਇੱਦਾਂ ਨਹੀਂ ਢਾਹੇ ਜਾਣੇ, ਘਰ ਦਾ ਢਾਉਣ ਦਾ ਇੱਕ ਤਰੀਕਾ ਹੈਗਾ, ਤੁਸੀਂ ਉਹ ਤਰੀਕੇ ਨੂੰ ਅਪਣਾਉਣ ਤੋਂ ਬਿਨਾਂ ਘਰ ਢਾਹ ਨਹੀਂ ਸਕਦੇ। ਤੁਹਾਡੇ ਦੇ ਉੱਤੇ ਮੈਂ ਇਸ ਗੱਲ ਦਾ ਮੁਕੱਦਮਾ ਚਲਾਉਣਾ ਹੈ ਵੀ ਤੁਸੀਂ ਹਾਈ ਕੋ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਹੋ, ਉਹਦੀ ਤੋਹੀਨ ਕਰ ਰਹੇ ਹੋ, ਹੱਤਕ ਕਰ ਰਹੇ ਹੋ, ਕੰਟੈਂਪਟ ਕਰ ਰਹੇ ਹੋ। ਇੱਕ ਦੂਜਾ ਪੁਲਿਸ ਨੂੰ ਰੇਲ ਬਣਾਈ, ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਕੀ ਕਰਦੇ ਸੀ ਉੱਥੇ, ਇੰਨੀ ਭੰਨ ਤੋੜ ਕਰਤੀ ਉਹਨਾਂ ਲੋਕਾਂ ਤੇ, ਉਹਨਾਂ ਤੇ ਤੁਸੀਂ ਕੀ ਕਾਰਵਾਈ ਕੀਤੀ? ਕਿਸੇ ਦਾ ਕੋਈ ਮੰਨ ਲਓ ਉਸਮਾਨ ਗਲਤੀ ਤੇ ਹੈ, ਉਹਨੂੰ ਜਿਹੜੀ ਸਜ਼ਾ ਹੈ ਉਹ ਮਿਲਣੀ ਹੈ, ਮਿਲ ਜੇ। ਤੇ ਆਮ ਆਮ ਜਿਹੜੇ ਮਾਸੂਮ ਲੋਕ ਨੇ, ਮਜ਼ਦੂਰ ਜਿਹੜੇ ਮੁਸਲਮਾਨ ਨੇ, ਉਹਨਾਂ ਦੀਆਂ ਦੁਕਾਨਾਂ ਤੇ ਉਹਨਾਂ ਦੀਆਂ ਚੀਜ਼ਾਂ ਤਾਂ ਭੰਨ ਤੋੜ ਕਰ ਦਿੱਤੀ, ਤੁਸੀਂ ਉੱਥੇ ਕੀ ਤਮਾਸ਼ਾ ਕਰਦੇ ਸੀ ਬੈਠੇ? ਤੁਸੀਂ ਆਪਣੀ ਜਿਹੜੀ ਅਣਗਹਿਲੀ ਹੈ, ਆਪਣੀ ਜਿਹੜੀ ਨਲਾਇਕੀ ਹੈ, ਉਹਨੂੰ ਕਵਰ ਕਰਨ ਲਈ ਹੁਣ ਆਹ ਘਰ ਢਾਉਣ ਵਾਲੇ ਪਾਸੇ ਨੂੰ ਤੁਰ ਪਏ। ਦੁਰ ਫਿੱਟੇ ਮੂੰਹ ਤੁਹਾਡੇ ਇਹ ਜਿਹਿਆਂ ਦੇ। ਸੋ ਇਹ ਇਸੇ ਤਰ੍ਹਾਂ ਦਾ ਸਾਡੀ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਕੀਤਾ ਨਹੀਂ, ਸਾਨੂੰ ਹਾਈ ਕੋਰਟ ਦੇ ਉੱਤੇ ਬਹੁਤ ਗਿਲਾ ਰਹਿਣਾ। ਚੱਕ ਕੇ ਉਹਨਾਂ ਨੇ ਕਹਿਤਾ ਵੀ ਗਾਂਹ ਤੋਂ ਨਹੀਂ ਢਾਉਂਦੇ, ਫਿਰ ਵੀ ਢਾਹੀ ਜਾਂਦੇ ਆ, ਤੇ ਉਹ ਹਾਈ ਕੋਰਟ ਨੇ ਉਹ ਕੇਸ ਬੰਦ ਕਰਤਾ। ਉਹ ਲੈਣਾ ਚਾਹੀਦਾ ਸੀ, ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੀ ਰੇਲ ਬਣਾਈ ਜਾਣੀ ਚਾਹੀਦੀ ਸੀਗੀ।
ਹਾਂ, ਅਗਲੀ ਗੱਲ ਦੋਸਤੋ ਇਹ ਹੈ ਵੀ TISS, Tata Institute of Social Sciences Bombay ਦਾ ਇੱਕ ਵਿਦਿਆਰਥੀ ਰਮਦਾਸ ਪਿਛਲੇ ਤਿੰਨ ਸੌ ਅੱਸੀ ਦਿਨਾਂ ਤੋਂ ਉਹਨੂੰ ਉਹਦੇ ਚੋਂ ਕੱਢਿਆ ਹੋਇਆ ਸੀਗਾ ਟਿਸ ਦੇ ਵਿੱਚੋਂ। ਉਹਨੇ ਵਿਚਾਰੇ ਨੇ ਚਾਰਾਜੋਈ ਕੀਤੀ, ਬਹੁਤ ਸਾਰੀਆਂ ਜਥੇਬੰਦੀਆਂ ਉਹਦੇ ਹੱਕ 'ਚ ਲੜੀਆਂ ਵੀ, ਬੜੇ ਧਰਨੇ ਮੁਜ਼ਾਹਰੇ ਵੀ ਹੋਏ, ਪਰ ਸਰਕਾਰ ਜਿਹੜੀ ਉੱਥੋਂ ਦੀ ਮੈਨੇਜਮੈਂਟ ਹੈ ਉਹ ਟਸ ਤੋਂ ਮਸ ਨਾ ਹੋਈ। ਫਿਰ ਉਹ ਕੁਝ ਦਿਨਾਂ ਬਾਅਦ ਮਾਨਯੋਗ ਹਾਈ ਕੋਰਟ 'ਚ ਪਹੁੰਚਿਆ, ਹਾਈ ਕੋਰਟ ਨੇ ਉਹਦੀ ਕੋਈ ਬਾਂਹ ਨਹੀਂ ਫੜੀ ਤੇ ਹੁਣ ਉਹ ਸੁਪਰੀਮ ਕੋਰਟ 'ਚ ਪਹੁੰਚਿਆ ਸੀ। ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਕਿਸੇ ਦੇ ਵਿੱਦਿਆ ਪ੍ਰਾਪਤ ਕਰਨ ਦੇ ਅਧਿਕਾਰਾਂ ਨੂੰ ਇਸ ਤਰ੍ਹਾਂ ਨਹੀਂ ਖੋਹ ਸਕਦੇ, ਉਹਨੂੰ ਚੁੱਪ ਕਰਕੇ ਜੁਆਇਨ ਕਰਾਓ, ਤੇ ਉਹ ਵਿਦਿਆਰਥੀ ਬਣ ਗਿਆ ਕੱਲ੍ਹ ਲਗਾਤਾਰ ਫਿਰ ਤਿੰਨ ਸੌ ਅੱਸੀਵੇਂ ਦਿਨ ਬਾਅਦ। ਸੋ ਅਸੀਂ ਸਮਝਦੇ ਹਾਂ ਵੀ ਜਿਹੜੀਆਂ ਵਿੱਦਿਅਕ ਸੰਸਥਾਵਾਂ ਨੇ, ਵਿੱਦਿਅਕ ਸੰਸਥਾਵਾਂ ਬਲਕਿ ਡੈਮੋਕ੍ਰੇਸੀ ਦਾ ਇੱਕ ਕਿਸਮ ਦਾ ਟ੍ਰੇਨਿੰਗ ਸੈਂਟਰ ਹੁੰਦੀਆਂ ਨੇ, ਜਿੱਥੇ ਤੁਸੀਂ ਬਹੁਤ ਬਹੁਤ ਇਹ ਅੱਤ ਦਰਜੇ ਦੇ ਵਿਰੋਧੀ ਵਿਚਾਰਾਂ ਨੂੰ ਵੀ ਸੁਣਨਾ ਹੁੰਦਾ ਤੇ ਉਹਨੂੰ ਟੋਲਰੇਟ ਵੀ ਕਰਨਾ ਹੁੰਦਾ ਹੈ। ਕਾਰਵਾਈ ਤੁਸੀਂ ਆਪਣੇ ਢੰਗ ਨਾਲ ਕਰਨੀ ਹੁੰਦੀ ਹੈ, ਪਰ ਵਿਰੋਧੀ ਵਿਚਾਰਾਂ ਕਰਕੇ ਕਿਸੇ ਨੂੰ ਕਾਲਜਾਂ ਚੋਂ ਜਾਂ ਯੂਨੀਵਰਸਿਟੀਆਂ ਚੋਂ ਕੱਢ ਦੇਣਾ ਜਿਹੜਾ ਇਹ ਇਹ ਸਿਰੇ ਦੀ ਮਾੜੀ ਤੇ ਤਾਨਾਸ਼ਾਹੀ ਕਾਰਵਾਈ ਹੁੰਦੀ ਹੈ। ਤੇ ਉਸ ਕਾਰਵਾਈ ਨੂੰ ਸਾਲ ਲੱਗ ਗਿਆ, ਤਿੰਨ ਸੌ ਅੱਸੀ ਦਿਨ ਲੱਗ ਗਏ ਉਸ ਮੁੰਡੇ ਨੂੰ ਇਸ ਗੱਲ ਨੂੰ ਵਕੇਟ ਕਰਾਉਣ ਦੇ ਉੱਤੇ, ਉਹਨੂੰ ਆਪਣਾ ਹੱਕ ਲੈਣ ਦੇ ਉੱਤੇ। ਅਗਲੀ ਗੱਲ ਦੋਸਤੋ, ਨੇਹਾ ਸਿੰਘ ਰਠੌਰ ਦਾ ਪਹਿਲਾਂ ਵੀ ਉਹਦੇ ਤੇ ਐਫ ਆਈ ਆਰ ਹੋਈ ਸੀ। ਕੱਲ੍ਹ ਉੱਥੋਂ ਦੀ ਇੱਕ ਅਦਾਲਤ ਦੇ ਵਿੱਚ ਕਿਸੇ ਵਕੀਲ ਨੇ ਬੀ ਐਨ ਐਸ ਦੀ ਧਾਰਾ ਦੋ ਸੌ ਦਸ ਦੇ ਅਧੀਨ ਅਦਾਲਤ 'ਚ ਅਪਰਾਧਕ ਮੁਕੱਦਮਾ ਕਰਤਾ ਵੀ ਇਹ ਜਿਹੜਾ ਮੋਦੀ ਤੇ ਸ਼ਾਹ ਤੇ ਹੋਰ ਦੇ ਬਾਰੇ 'ਚ ਕਹਿੰਦੀ ਹੈ ਪਹਿਲਗਾਮ ਦੇ ਬਾਰੇ 'ਚ, ਪਹਿਲਗਾਮ ਦੀ ਜ਼ਿੰਮੇਵਾਰੀ ਵੈਸੇ ਉਂਝ ਜੇ ਸੋਚੀਏ ਵਕੀਲ, ਹੁਣ ਅਦਾਲਤ ਪਤਾ ਨਹੀਂ ਕੀ ਕਹਿੰਦੀ ਹੈ, ਦੇਖਦੇ ਹਾਂ ਅਦਾਲਤ ਕੀ ਕਹਿੰਦੀ ਹੈ। ਜੇ ਉੱਥੇ ਲੋਕਾਂ ਦੀ ਸੁਰੱਖਿਆ ਕੋਈ ਨਹੀਂ ਕਰ ਸਕਿਆ, ਕੀ ਉਹਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਜਵਾਹਰ ਲਾਲ ਨਹਿਰੂ ਦੀ ਸੀ, ਨੇਹਾ ਰਠੌਰ ਦੀ ਸੀ, ਜਾਂ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਦੀ ਸੀ? ਜਿਹਦੇ ਅੰਡਰ ਫੌਜ ਹੈ, ਜਿਹਦੇ ਅੰਡਰ ਪੁਲਿਸ ਹੈ, ਜਿਹਦੇ ਅੰਡਰ ਸੀ ਆਰ ਪੀ ਐਫ ਹੈ, ਹੋਮ ਮਿਨਿਸਟਰ, ਉਹ ਹੋਮ ਮਿਨਿਸਟਰ ਡਿਫੈਂਸ ਜਿਹੜੀ ਫੌਜ ਹੈ ਉਹ ਤਾਂ ਡਿਫੈਂਸ ਮਿਨਿਸਟਰ ਦੇ ਅੰਡਰ ਹੈ, ਉਹ ਕਿੱਥੇ ਸੀ? ਜੇ ਉਹਨਾਂ ਨੂੰ ਇੱਦਾਂ ਨਿੰਦਿਆ ਨਾ ਜਾਵੇ ਤੇ ਉਹਨਾਂ ਬਾਰੇ ਕਿਹਾ ਨਾ ਜਾਵੇ ਤਾਂ ਫਿਰ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ? ਉਹ ਕਾਹਦੇ ਲਈ ਬੈਠੇ ਆ ਇੱਥੇ? ਛੱਡਣ ਉਹ। ਇਸ ਕਰਕੇ ਉਹਦਾ ਇਹ ਇਹ ਕੇਸ ਕਰਨੇ ਜਿਹੜਾ ਅਸੀਂ ਸਮਝਦੇ ਹਾਂ ਵੀ ਜਿਹੜੀ ਆਵਾਜ਼ਾਂ ਬੋਲਦੀਆਂ ਨੇ ਉਹਨਾਂ ਆਵਾਜ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈਗੀ ਹੈ। ਬੰਗਾਲ ਦੇ ਵਿੱਚ ਇੱਕ ਹੋਰ ਨਵਾਂ ਮਸਲਾ ਆ ਗਿਆ। ਕੁਝ ਦਿਨ ਪਹਿਲਾਂ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਸੀ ਗੱਲ ਵੀ ਅਲੀਗੜ੍ਹ ਦੇ ਵਿੱਚੋਂ ਕੁਝ ਵਿਦਿਆਰਥੀ ਬੱਚੇ ਜਿਹੜੇ ਆ ਸਕੂਲ ਦੇ, ਉਹ ਜਾ ਰਹੇ ਆ, ਚਾਰ ਜਣੇ ਤੁਰੇ, ਸੜਕ ਤੇ ਇੱਕ ਝੰਡਾ ਪਿਆ ਹੈਗਾ, ਉਹ ਪਾਕਿਸਤਾਨ ਦਾ ਝੰਡਾ, ਉਹ ਚੱਕ ਲੈਂਦੇ ਆ ਤੇ ਉਦੋਂ ਹੀ ਨਾਲ ਦੀ ਨਾਲੇ ਭੀੜ ਆ ਕੇ ਉਹਨਾਂ ਨੂੰ ਘੇਰ ਲੈਂਦੀ ਹੈ। ਇਹਦਾ ਮਤਲਬ ਉਹਨਾਂ ਨੂੰ ਫਸਾਇਆ ਗਿਆ ਵੀ ਇਹ ਪਾਕਿਸਤਾਨੀ ਝੰਡਾ ਚੱਕਿਆ ਤੇ ਉਹਨਾਂ ਨੂੰ ਕੁੱਟਣ ਮਾਰਨਾ ਸ਼ੁਰੂ ਕਰ ਦਿੱਤਾ। ਤੇ ਇਸੇ ਤਰ੍ਹਾਂ ਨਾਲ ਕੱਲ੍ਹ ਬੰਗਾਲ ਦੇ ਵਿੱਚ ਜਿਹੜਾ ਚੌਵੀ ਪਰਗਣਾ ਜ਼ਿਲ੍ਹਾ ਹੈ, ਉੱਥੇ ਦੋ ਵਿਦਿਆਰਥੀਆਂ ਨੇ ਉੱਥੋਂ ਦੇ ਰੇਲਵੇ ਸਟੇਸ਼ਨ ਦੇ ਉੱਤੇ ਪਾਕਿਸਤਾਨੀ ਝੰਡਾ ਲਾਤਾ। ਤੇ ਉਹਨਾਂ ਦੋ ਬੰਦਿਆਂ ਦਾ ਨਾਂ ਇਹ ਹੈ, ਇੱਕ ਦਾ ਨਾਂ ਹੈਗਾ ਚੰਦਨ ਮਲਾਕਰ, ਤੀਹ ਸਾਲ ਦਾ ਚੰਦਨ ਮਲਾਕਰ, ਮੁਸਲਮਾਨ ਨਾਂ ਨਹੀਂ ਹੈਗਾ ਵੈਸੇ, ਉਂਝ ਤੁਹਾਡੇ ਲਈ ਦੱਸ ਦਿਆਂ। ਦੂਜੇ ਦਾ ਨਾਂ ਹੈਗਾ ਪ੍ਰਗਿਆਜੀਤ ਪ੍ਰਗਿਆਜੀਤ ਛਿਆਲੀ ਸਾਲ ਦਾ। ਹੁਣ ਇਹ ਦੋ ਬੰਦੇ ਜਿਹੜੇ ਆ ਉਹ ਪੁਲਿਸ ਨੇ ਫੜੇ ਹੈ ਤੇ ਉਹ ਆਪਦੇ ਆਪ ਨੂੰ ਸਨਾਤਨੀ ਏਕਤਾ ਮੰਚ ਦੇ ਆਗੂ ਕਹਾਉਂਦੇ ਆ। ਸਨਾਤਨੀ ਏਕਤਾ ਮੰਚ, ਸਨਾਤਨ ਦਾ ਕੰਮ ਇਹ ਹੈ ਕਿ ਪਾਕਿਸਤਾਨ ਦੇ ਝੰਡੇ ਇਸ ਤਰ੍ਹਾਂ ਕਰਕੇ ਲਹਿਰਾਓ, ਫਿਰ ਕਿਸੇ ਮੁਸਲਮਾਨ ਦੇ ਨਾਂ ਲਾਓ ਤੇ ਫਿਰ ਉਹਦੇ ਘਰ ਢਹਾਓ ਤੇ ਹੋਰ ਕਰੋ, ਜੋ ਯੂਪੀ ਤੇ ਹੋਰ ਥਾਵਾਂ ਦੇ ਉੱਤੇ ਚੱਲੀ ਜਾ ਰਿਹਾ ਹੈ। ਸੋ ਇਹ ਜਿਹੜੇ ਅਖੌਤੀ ਨੈਸ਼ਨਲਵਾਦੀ ਨੇ, ਅਖੌਤੀ ਸਨਾਤਨੀ ਨੇ, ਜਿਹੜੇ ਅਸਲੀ ਆਪਣੇ ਆਪ ਨੂੰ ਸਨਾਤਨੀ ਕਹਾਉਂਦੇ ਆ, ਉਹਨਾਂ ਨੂੰ ਅਜਿਹੇ ਵਿਅਕਤੀਆਂ ਦੇ ਉੱਤੇ ਖੁਦ ਨਿਗਾਹ ਰੱਖਣੀ ਪਊਗੀ। ਅਜਿਹੇ ਨਾਵਾਂ ਦੇ ਨਾਲ ਬਹੁਤ ਕੁਝ ਦੇਸ਼ ਵਿਰੋਧੀ ਕੀਤਾ ਜਾ ਰਿਹਾ ਹੈ, ਉਹ ਕੀਤਾ ਜਾ ਰਿਹਾ ਜੋ ਅੱਤਵਾਦੀ ਕਰਦੇ ਆ, ਲੋਕਾਂ ਨੂੰ ਆਪ 'ਚ ਲੜਾਉਣ ਦਾ ਕੰਮ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਲੋੜ ਹੈ। ਤੇ ਅੱਜ ਦੋਸਤੋ ਤਿੰਨ ਮਈ ਹੈ। ਅੱਜ ਤੋਂ ਦੋ ਸਾਲ ਪਹਿਲਾਂ ਤਿੰਨ ਮਈ ਦੋ ਹਜ਼ਾਰ ਤੇਈ ਨੂੰ ਮਨੀਪੁਰ ਦੇ ਵਿੱਚ ਬਹੁਤ ਹੀ ਮਾੜਾ ਘਟਨਾ ਹੋ ਕਰਮ ਹੋਇਆ ਸੀਗਾ। ਉਹ ਜਿਹੜੀਆਂ ਤਸਵੀਰਾਂ ਨੇ ਮਨੀਪੁਰ ਦੀਆਂ ਦੋ ਔਰਤਾਂ ਦੀਆਂ, ਜਿਵੇਂ ਉਹਨਾਂ ਨੂੰ ਭੀੜਾਂ ਘੁਮਾ ਰਹੀਆਂ ਨੇ, ਉਹ ਜਦੋਂ ਕਿਤੇ ਯਾਦ ਆਉਂਦੀਆਂ ਨੇ ਤਾਂ ਲੂੰ ਕੰਡੇ ਖੜੇ ਹੁੰਦੇ ਆ। ਦੋ ਸਾਲ ਬੀਤਣ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਦੋ ਸਾਲਾਂ 'ਚ ਕਿਤੇ ਇੱਕ ਘੰਟੇ ਦਾ ਵੀ ਸਮਾਂ ਨਹੀਂ ਮਿਲਿਆ। ਪਰਸੋਂ ਨੌ ਘੰਟੇ ਉਹ ਜਿਹੜੇ ਹੈ ਜਿਹੜੇ ਬਹੁਤ ਬੜੇ ਬੜੇ ਫਿਲਮੀ ਐਕਟਰ ਨੇ ਤੇ ਹੋਰ ਨੇ, ਜਿਨ੍ਹਾਂ ਨੂੰ ਉਹ ਕੰਟੈਂਟ ਕ੍ਰੀਏਟਰਸ ਕਿਹਾ ਗਿਆ, ਦੁਨੀਆ ਭਰ ਦੇ ਵਿੱਚ ਡੰਕੇ ਵਜਾਏ ਗਏ, ਨੌ ਘੰਟੇ ਮੋਦੀ ਜੀ ਉਸ ਹਾਈ ਫਾਈ ਜਿਹੜੇ ਜਿਹਨੂੰ ਬਹੁਤ ਵੱਡੇ ਵੱਡੇ ਲੋਕਾਂ ਦੇ ਫੰਕਸ਼ਨ ਕਹਿੰਦੇ ਆ, ਉੱਥੇ ਨੌ ਘੰਟੇ ਬਿਤਾਏ। ਮਨੀਪੁਰ ਵਾਸਤੇ ਇੱਕ ਘੰਟਾ ਸਪੇਅਰ ਨਹੀਂ ਕਰ ਸਕੇ। ਦੋ ਸਾਲ ਹੋ ਗਏ। ਅਸੀਂ ਅੱਜ ਇਹ ਦੋ ਸਾਲ ਬੀਤਣ ਦੇ ਉੱਤੇ ਕਾਮਨਾ ਕਰਦੇ ਹਾਂ ਕਿ ਮਨੀਪੁਰ 'ਚ ਸ਼ਾਂਤੀ ਵਰਤੇ, ਪਰ ਇਸ ਸਰਕਾਰ ਨੂੰ, ਖਾਸ ਤੌਰ ਤੇ ਨਰਿੰਦਰ ਮੋਦੀ ਜੀ ਨੂੰ ਦੁਰ ਫਿਟੇ ਮੂੰਹ ਵੀ ਕਹਿੰਦੇ ਆ। ਨਾਲ ਲਾਸਟ ਗੱਲ ਦੋਸਤੋ ਜਿਹੜੀ ਹੈ ਤੁਹਾਡੇ ਨਾਲ ਅਮਰੀਕਾ ਦੀ। ਅਮਰੀਕਾ ਦਾ ਜਿਹੜਾ ਇੱਕ ਮੰਤਰੀ ਕਹਿੰਦਾ ਵੀ ਅਸੀਂ ਭਾਰਤ ਦੇ ਨਾਲ ਆ, ਦੂਜਾ ਮੰਤਰੀ ਜਿਹੜਾ ਉਹਦਾ ਵਾਈਸ ਪ੍ਰੈਜ਼ੀਡੈਂਟ ਹੈ ਉਹ ਕਹਿ ਰਿਹਾ ਹੈ ਵੀ ਅਸੀਂ ਭਾਰਤ ਦਾ ਜਿਹੜਾ ਪਾਕਿਸਤਾਨ ਬਾਰੇ ਰਿਸਪਾਂਸ ਹੈ ਉਹ ਅਜਿਹਾ ਨਾ ਹੋਵੇ ਜਿਹਦੇ ਨਾਲ ਜਿਹੜੇ ਮਸਲੇ ਆ ਉਹ ਕਨਫਲਿਕਟ 'ਚ ਪੈ ਜਾਣ, ਜ਼ਿਆਦਾ ਵੱਧ ਜਾਣ। ਹੁਣ ਕਰਦਾ ਭਾਰਤ ਪਤਾ ਨਹੀਂ ਆਪਣੀ ਮਰਜ਼ੀ ਨਾਲ ਹੈ ਜਾਂ ਅਮਰੀਕਾ ਦੇ ਕਹਿਣ ਤੇ ਕਰਦਾ ਹੈ, ਜਾਂ ਉਹਦੇ ਹਥਿਆਰ ਕਿੰਨੇ ਕੁ ਉਹਨਾਂ ਨੇ ਵੇਚਣੇ ਆ, ਕੀ ਕਰਨਾ ਉਹਦੇ ਹਿਸਾਬ ਨਾਲ ਕਰਦਾ ਹੈ। ਲੱਗਦਾ ਇਹ ਹੈ ਵੀ ਭਾਰਤ ਦੀ ਨੀਤੀ ਕਿਤੋਂ ਹੋਰ ਨਿਰਦੇਸ਼ਿਤ ਹੋ ਰਹੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।